ਮੋਗਾ ਜ਼ਿਲ੍ਹੇ ਦੇ ਕਸਬਾ ਕੋਟ ਈਸੇ ਖਾਂ ਦੇ ਧਰਮਕੋਟ ਰੋਡ ਤੇ ਬੀਤੀ ਰਾਤ ਕਰੀਬ 12 ਵਜੇ ਇੱਕ ਭਿਆਨਕ ਹਾਦਸਾ ਵਾਪਰ ਗਿਆ। ਇਸ ਹਾਦਸੇ ਦੇ ਦੌਰਾਨ ਇੱਕ ਟਰੱਕ ਅਤੇ ਕਾਰ ਦੀ ਆਹਮੋ ਸਾਹਮਣੇ ਟੱਕਰ ਹੋ ਗਈ, ਜਿਸ ਦੇ ਵਿੱਚ ਕਾਰ ਸਵਾਰ ਚਾਰ ਨੌਜਵਾਨਾਂ ਦੀ ਮੌਤ ਹੋ ਗਈ ਹੈ। ਚਾਰੇ ਮ੍ਰਿਤਕ ਕੋਟ ਈਸੇ ਖਾਂ ਦੇ ਰਹਿਣ ਵਾਲੇ ਨੌਜਵਾਨ ਸਨ। ਇਸ ਹਾਦਸੇ ਦੀ ਖਬਰ ਇਲਾਕੇ ਦੇ ਵਿੱਚ ਅੱਗ ਦੇ ਵਾਂਗੂ ਫੈਲ ਗਈ ਅਤੇ ਕਸਬੇ ਦੇ ਵਿੱਚ ਸੋਗ ਦਾ ਮਾਹੌਲ ਪਾਇਆ ਜਾ ਰਿਹਾ ਹੈ।
ਜਾਣਕਾਰੀ ਜੀ, ਕੀ ਸੀ ਸਰ?
ਕਾਰ ਸਵਿਫਟ ਡਿਜ਼ਾਇਰ ਤੇ ਚਾਰ ਜਵਾਨ ਸੀ, ਕੋਟ ਈਸੇ ਖਾਂ ਤੋਂ ਧਰਮਕੋਟ ਨੂੰ ਜਾ ਰਹੇ ਸੀ। ਧਰਮਕੋਟ ਤੋਂ ਕੋਟ ਈਸੇ ਖਾਂ ਨੂੰ ਇੱਕ ਟਰੱਕ ਆ ਰਿਹਾ ਸੀ, ਲੋਡ ਹੋਇਆ। ਉਹਨਾਂ ਦਾ ਆਪਸ 'ਚ ਟੱਕਰ ਹੋ ਗਈ ਵੀ ਚਾਰ ਜਵਾਨਾਂ ਦੀ ਮੌਤ ਹੋ ਗਈ।
ਕੱਲ੍ਹ ਰਾਤ ਦੀ ਗੱਲ ਹੈ ਜੀ, 11 ਵਜੇ ਉੱਥੋਂ ਜਾ ਰਹੇ ਸੀ ਧਰਮਕੋਟ ਕੋਟੀ ਸੇਖਾ, ਵਿਸ਼ਾਲ ਪੈਲਸ ਦੇ ਕੋਲ ਜਾ ਕੇ ਅੱਗੋਂ ਟਰੱਕ ਆ ਰਿਹਾ ਸੀਗਾ, ਉਹ ਓਵਰਟੇਕ ਕਰ ਰਿਹਾ ਸੀਗਾ। ਉਹਨੇ ਓਵਰਟੇਕ ਕਰਦੇ ਕਰਦੇ ਇਹਨਾਂ ਦੇ ਵਿੱਚ ਉੱਤੇ ਮਾਰਤਾ ਟਰੱਕ।
ਮੋਗਾ ਤੋਂ ਬਿੱਟੂ ਪੁਰਵਾ ਦੀ report, Jagat Sewak Web TV.
Audio Jungle.